ਭਗਤ ਸਿੰਘ ਆ ਗਿਆ, ਸਰਾਭਾ ਕਿੱਥੇ ਰਹਿ ਗਿਆ? ਸਾਰੀ ਆਜ਼ਾਦੀ ਇਕੱਲਾ ਗਾਂਧੀ ਤਾਂ ਨਹੀਂ ਲੈ ਗਿਆ। ਗਦਰੀ ਬਾਬਿਆਂ ਦਾ ਗਦਰ ਕਿਵੇਂ ਭੁਲਾਵਾਂ ਮੈਂ, ਝੂਠੇ ਇਤਿਹਾਸ ਉੱਤੇ ਮੋਹਰ ਕਿਵੇਂ ਲਾਵਾਂ ਮੈਂ। ਮਸ਼ਹੂਰ ਲੋਕ ਗਾਇਕ ਬੱਬੂ ਮਾਨ ਦੇ ਗਾਏ ਹੋਏ ਗੀਤ ਦੇ ਜਿਹੜੇ ਇਹ ਬੋਲ ਨੇ, ਹਰ ਸੁਚੇਤ ਪੰਜਾਬੀ ਦੇ ਦਿਲ ਦੇ ਉੱਤੇ ਚੋਟ ਕਰਦੇ ਸੀ ਕਿ ਜੋ ਸਤਿਕਾਰ, ਜੋ ਆਦਰਮਾਨ ਸਾਡੀ ਕੌਮ ਦੇ ਹੀਰੇ ਮਹਾਨ ਸੂਰਮੇ ਸ਼ਹੀਦ ਸਰਦਾਰ ਭਗਤ ਸਿੰਘ ਨੂੰ ਮਿਲਿਆ, ਉਹ ਸਤਿਕਾਰ ਭਗਤ ਸਿੰਘ ਦੇ ਆਦਰਸ਼, ਜਿਹਦੇ ਤੋਂ ਕਿ ਭਗਤ ਸਿੰਘ ਖੁਦ ਪ੍ਰੇਰਨਾ ਲੈਂਦੇ ਸੀ, ਉਹ ਸਤਿਕਾਰ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਨੂੰ ਕਿਉਂ ਨਹੀਂ ਮਿਲ ਸਕਿਆ? ਕਿਉਂ ਸਰਾਭਾ ਇਤਿਹਾਸ ਦੇ ਪੰਨਿਆਂ ਦੇ ਵਿੱਚ ਗਵਾਚ ਗਿਆ? ਜਦੋਂ ਇਸ ਦੀ ਅਸੀਂ ਪੜਚੋਲ ਕਰਨ ਬੈਠਦੇ ਹਾਂ ਤਾਂ ਪਤਾ ਲੱਗਦਾ ਵੀ ਉਹ ਗਵਾਚਿਆ ਨਹੀਂ ਸੀ, ਉਹਨੂੰ ਸੋਚੀ ਸਮਝੀ ਚਾਲ ਦੇ ਨਾਲ ਗਵਾਇਆ ਗਿਆ। ਇਹ ਸਭ ਸਮੇਂ ਦੀਆਂ ਸਰਕਾਰਾਂ ਨੇ ਸੋਚ ਸਮਝ ਕੇ ਸਾਜ਼ਿਸ਼ ਦੇ ਨਾਲ ਕੀਤਾ। ਉਹ ਚਾਹੁੰਦੇ ਨਹੀਂ ਸੀ ਵੀ ਗ਼ਦਰੀ ਬਾਬੇ ਤੇ ਕਰਤਾਰ ਸਿੰਘ ਸਰਾਭਾ ਨੂੰ ਮਿਲੇ ਜਿਹੜਾ ਸਤਿਕਾਰ ਭਗਤ ਸਿੰਘ ਨੂੰ ਮਿਲ ਰਿਹਾ। ਇਸ ਦੇ ਪਿੱਛੇ ਬਹੁਤ ਵੱਡੇ ਵੱਡੇ ਕਾਰਨ ਸੀ। ਸੋ ਸਾਰੇ ਕਾਰਨ ਅਸੀਂ ਵੀਡੀਓ ਦੇ ਵਿੱਚ ਚਰਚਾ ਕਰਾਂਗੇ, ਸੋ ਜੁੜੇ ਰਹਿਣਾ ਜੀ ਵੀਡੀਓ ਦੇ ਅੰਤ ਤੱਕ। ਜਦੋਂ ਅਸੀਂ ਕਰਤਾਰ ਸਿੰਘ ਸਰਾਭਾ ਦੀ ਜ਼ਿੰਦਗੀ ਦੇ ਉੱਤੇ ਝਾਤ ਮਾਰਦੇ ਹਾਂ ਤਾਂ ਅਮਰੀਕਾ ਤੋਂ ਵਾਪਸ ਆ ਕੇ ਭਾਰਤ ਦੇ ਵਿੱਚ ਉਹਨੇ ਪੰਜ ਕੁ ਮਹੀਨੇ ਮਸਾਂ ਕੰਮ ਕੀਤਾ ਸੀ, ਪਰ ਇਹਨਾਂ ਪੰਜ ਮਹੀਨਿਆਂ ਦੇ ਵਿੱਚ ਉਹ ਇੰਨਾ ਜ਼ਿਆਦਾ ਕੰਮ ਕਰ ਗਿਆ ਵੀ ਦੇਖ ਕੇ ਅਚੰਭਾ ਲੱਗਦਾ। ਜਦੋਂ ਅਸੀਂ ਉਹਦੇ ਕੰਮਾਂ ਬਾਰੇ ਪੜ੍ਹਦੇ ਹਾਂ ਤਾਂ ਦੇਖਦੇ ਹਾਂ ਵੀ ਉਹ ਕਦੇ ਵੀ ਸੁੱਤਾ ਵੀ ਨਹੀਂ ਹੋਣਾ। ਉਹਨੇ ਆਪਣੀ ਲਹਿਰ ਨੂੰ ਮਜ਼ਬੂਤ ਕਰਨ ਦੇ ਲਈ ਵੱਖ-ਵੱਖ ਕਿੰਨੀਆਂ ਹੀ ਮੀਟਿੰਗਾਂ ਕੀਤੀਆਂ, ਹੋਰਨਾਂ ਕ੍ਰਾਂਤੀਕਾਰੀਆਂ ਨੂੰ ਵੀ ਮਿਲਿਆ, ਪੈਸੇ ਦੀ ਕਮੀ ਨੂੰ ਪੂਰੀ ਕਰਨ ਦੇ ਲਈ ਉਹਨੇ ਡਾਕੇ ਵੀ ਮਾਰੇ। ਉਸ ਸਮੇਂ ਟੋਕਾ ਕੁਤਰਨ ਵਰਗੀਆਂ ਸਾਈਕਲੋਸਟਾਈਲ ਮਸ਼ੀਨਾਂ, ਪ੍ਰਿੰਟਿੰਗ ਮਸ਼ੀਨਾਂ ਹੁੰਦੀਆਂ ਸੀ, ਜਿਹਦੇ ਨਾਲ ਉਹ ਗਦਰ ਲਹਿਰ ਦਾ ਅਖਬਾਰ ਪ੍ਰਿੰਟ ਕਰਦਾ ਸੀ ਤੇ ਉਰਦੂ ਦੇ ਵਿੱਚ ਛਾਪਣ ਦੇ ਲਈ ਉਹਦੇ ਕੋਲ ਕੁਛ ਨਹੀਂ ਸੀ, ਉਹਨਾਂ ਨੂੰ ਉਹ ਹੱਥੀਂ ਲਿਖਦਾ ਸੀ, ਆਪ ਹੀ ਉਸ ਅਖਬਾਰ ਨੂੰ ਪੜ੍ਹਦਾ ਸੀ ਤੇ ਖੁਦ ਹੀ ਦੇਸ਼ ਤੋਂ ਬਾਹਰ ਭੇਜਣ ਵਾਸਤੇ ਪੋਸਟ ਕਰਦਾ ਸੀ। ਇਸੇ ਸਮੇਂ ਦੇ ਵਿੱਚ ਹੀ ਉਹ ਜਾ ਕੇ ਬੰਗਾਲ ਜਾ ਕੇ ਉੱਥੋਂ ਦੇ ਕ੍ਰਾਂਤੀਕਾਰੀਆਂ ਨੂੰ ਵੀ ਮਿਲ ਆਇਆ ਸੀ। ਉੱਤਰੀ ਭਾਰਤ ਦੀ ਹਰ ਇੱਕ ਛਾਉਣੀ ਦੇ ਵਿੱਚ ਗਿਆ ਸੀ ਤੇ ਉਹਦੇ ਬੋਲਾਂ ਦੇ ਵਿੱਚ ਇੰਨਾ ਕੁ ਰਸ ਸੀ, ਹਰ ਛਾਉਣੀ ਦੇ ਫੌਜੀ ਉਹਦੇ ਨਾਲ ਖੜੇ ਹੋ ਜਾਂਦੇ ਸੀ। ਬਹੁਤ ਜ਼ਿਆਦਾ ਖਿੱਚ ਸੀ ਉਹਦੇ ਬੋਲਾਂ ਦੇ ਵਿੱਚ। ਇੱਕ ਵਾਰ ਕਹਿੰਦੇ ਲੁਧਿਆਣੇ ਤੋਂ ਜਲੰਧਰ ਸਫ਼ਰ ਦੌਰਾਨ ਉਹਨੂੰ ਇੱਕ ਫੌਜੀ ਮਿਲਿਆ। ਗੱਲਾਂ ਗੱਲਾਂ ਦੇ ਵਿੱਚ ਉਹਨੂੰ ਪਤਾ ਲੱਗਾ ਵੀ ਲਾਹੌਰ ਦੀ ਛਾਉਣੀ ਦਾ ਮੀਆਂ ਮਾਰ ਜਿਹੜੀ ਛਾਉਣੀ ਆ, ਉਸ ਦਾ ਅਸਲੇਖਾਨੇ ਦਾ ਇੰਚਾਰਜ ਉਹ ਆ। ਗੱਲਾਂ ਦੇ ਗੱਲਾਂ ਦੇ ਵਿੱਚ ਸਰਾਭੇ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋ ਗਿਆ ਵੀ ਜਦੋਂ ਉਹ ਟ੍ਰੇਨ ਤੋਂ ਉਤਰਿਆ ਜਲੰਧਰ ਜਾ ਕੇ ਤਾਂ ਉਹਨੇ ਕਿਹਾ ਵੀ ਸਰਾਭੇ, ਜਦੋਂ ਮਰਜ਼ੀ ਹੁਕਮ ਕਰਦੀਂ, ਇਹ ਸਿਰ ਤੇ ਇਹ ਚਾਬੀਆਂ ਤੇਰੇ ਹਵਾਲੇ ਕਰਦਾ। ਇੱਥੇ ਇੱਕ ਹੋਰ ਉਦਾਹਰਨ ਮਿਲਦੀ ਆ, ਜਦੋਂ ਕਰਤਾਰ ਸਿੰਘ ਸਰਾਭਾ ਅਮਰੀਕਾ ਦੇ ਵਿੱਚ ਸੀ ਤਾਂ ਅਮਰੀਕਾ ਤੇ ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਵੱਸਦੇ ਸੀ, ਉਹ ਇੱਕ ਸੁਖਦ ਜ਼ਿੰਦਗੀ ਜਿਉ ਰਹੇ ਸੀ।
ਉਹਨਾਂ ਕੋਲੇ ਪੈਸੇ ਦਾ ਭੰਡਾਰ ਸੀ, ਉਹ ਇਸੇ ਕਰਕੇ ਉਹ ਨਸ਼ੇ ਦੇ ਆਦੀ ਵੀ ਹੋ ਗਏ ਸੀ। ਕੁਝ ਕੁ ਲੋਕ ਸ਼ਰਾਬ ਦੇ ਆਦੀ ਸੀ, ਕੁਝ ਕੁ ਅਫੀਮ ਦੇ ਆਦੀ ਸੀ। ਆਪਣੇ ਵਾਲ ਵੀ ਉਹਨਾਂ ਨੇ ਕਟਵਾਤੇ ਸੀ। ਪਰ ਜਦੋਂ ਗਦਰ ਲਹਿਰ ਤੋਂ ਪਹਿਲਾਂ ਕਰਤਾਰ ਸਿੰਘ ਸਰਾਭਾ ਨੇ, ਬਾਬਾ ਸੋਹਣ ਲਾਲ ਭਕਨਾ ਨੇ ਤੇ ਬਾਬਾ ਗਾਧਾ ਸਿੰਘ ਸੀ ਇੱਕ, ਜਿਹਨੂੰ ਭਗਤ ਸਿੰਘ ਵੀ ਕਹਿੰਦੇ ਨੇ ਉਰਫ, ਉਹਨਾਂ ਤਿੰਨਾਂ ਨੇ ਮਿਲ ਕੇ ਪਹਿਲਾਂ ਇੱਕ ਪ੍ਰਚਾਰਕ ਲਹਿਰ ਚਲਾਈ ਸੀ। ਉਹਨਾਂ ਨੇ ਤਿੰਨ ਮਹੀਨੇ ਇਸ ਤੇ ਕੰਮ ਕੀਤਾ ਤੇ ਜਿਹੜੇ ਬੰਦੇ ਨਸ਼ੇ ਦੇ ਆਦੀ ਸੀ ਉਹ ਬਿਲਕੁਲ ਨਸ਼ਾ ਛੱਡ ਗਏ ਸੀ, ਸਿੱਖੀ ਸਰੂਪ ਦੇ ਵਿੱਚ ਵਾਪਸ ਆ ਗਏ ਸੀ। ਤੇ ਜਦੋਂ ਤੱਕ ਉਹ ਉਹਨਾਂ ਦੇ ਵਿੱਚੋਂ ਕੁਝ ਕੁ ਭਾਰਤ ਆ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਜਿਹੜੇ ਜਿਉਂਦੇ ਸੀ ਜਿਉਂਦੇ ਜੀ ਉਹਨਾਂ ਨੇ ਸਿੱਖੀ ਸਿਦਕ ਨਹੀਂ ਡੁਲਾਇਆ ਸੀ। ਇੰਨਾ ਵਧੀਆ ਪ੍ਰਚਾਰ ਕੀਤਾ ਸੀ ਸਰਾਭੇ ਨੇ। ਜੇ ਆਪਾਂ ਗਦਰ ਲਹਿਰ ਦੀ ਗੱਲ ਕਰੀਏ, ਗਦਰ ਲਹਿਰ ਦੀ ਪਲੈਨਿੰਗ ਦੇ ਵਿੱਚ ਹਵਾਈ ਹਮਲੇ ਕਰਨਾ ਵੀ ਸ਼ਾਮਲ ਸੀ ਤੇ ਸਰਾਭੇ ਨੂੰ ਪਹਿਲਾ ਸਿੱਖ ਜੈਟ ਫਾਈਟਰ ਹੋਣ ਦਾ ਮਾਣ ਹਾਸਲ ਹੈ। ਜਿੱਥੇ ਲੋਕ ਪੰਜ ਪੰਜ ਸਾਲ ਲਾਉਂਦੇ ਨੇ ਉਸ ਫਾਈਟਰ ਜੈਟ ਫਾਈਟਰ ਨੂੰ ਸਿੱਖਣ ਦੇ ਲਈ, ਕਰਤਾਰ ਸਿੰਘ ਸਰਾਭਾ ਨੇ ਪੰਜ ਮਹੀਨਿਆਂ ਦੇ ਵਿੱਚ ਸਿੱਖ ਲਿਆ ਸੀ। ਇੱਧਰੋਂ ਸਰਦਾਰ ਸੋਹਣ ਸਿੰਘ ਭਕਨਾ ਕਹਿੰਦੇ ਨੇ ਵੀ ਜਦੋਂ ਸੰਸਾਰ ਜੰਗ ਲੱਗਣੀ ਸੀ ਉਸ ਤੋਂ ਪਹਿਲਾਂ ਇਹ ਤੈਅ ਹੋਇਆ ਸੀ ਵੀ ਭਾਰਤ ਜਾ ਕੇ ਜਾਇਜ਼ਾ ਲਿਆ ਜਾਵੇ। ਤਾਂ ਉੱਥੇ ਸਰਦਾਰ ਸੋਹਣ ਸਿੰਘ ਭਕਨਾ ਜੀ ਦੀ ਡਿਊਟੀ ਲਾਈ ਗਈ ਭਾਰਤ ਆਉਣ ਦੀ। ਤਾਂ ਉਹਨਾਂ ਨੇ ਜਦੋਂ ਸਰਾਭੇ ਨੂੰ ਕਿਹਾ ਵੀ ਸਰਾਭੇ ਆਪਾਂ ਥੋੜ੍ਹੇ ਜਿਹੇ ਹਥਿਆਰ ਲੈ ਕੇ ਜਾਣੇ ਆ, ਤਾਂ ਸਰਾਭੇ ਨੇ ਦੋ ਦਿਨਾਂ ਦੇ ਵਿੱਚ ਹਥਿਆਰ ਖਰੀਦ ਕੇ ਸਮੁੰਦਰੀ ਜਹਾਜ਼ ਦੇ ਵਿੱਚ ਰੱਖ ਕੇ ਲਿਆ ਕੇ ਸਲਿੱਪ ਸੋਹਣ ਸਿੰਘ ਭਕਨਾ ਨੂੰ ਦੇਤੀ ਸੀ। ਤੇ ਅਸੀਂ ਕਹਿੰਦੇ ਹੈਰਾਨ ਸੀ ਵੀ ਦੋ ਦਿਨਾਂ ਦੇ ਵਿੱਚ ਉਹਨੇ ਇੰਨਾ ਕੰਮ ਕਿਵੇਂ ਕਰਤਾ। ਉਸ ਤੋਂ ਬਾਅਦ ਉੱਥੋਂ ਜਹਾਜ਼ ਚੱਲਿਆ, ਸੰਸਾਰ ਜੰਗ ਸਮੇਂ ਤੋਂ ਪਹਿਲਾਂ ਸ਼ੁਰੂ ਹੋ ਗਈ ਤੇ ਜਹਾਜ਼ ਰੋਕਿਆ ਗਿਆ ਜਾਪਾਨ। ਬਾਬਾ ਭਕਨਾ ਦੱਸਦਾ ਵੀ ਜਦੋਂ ਮੈਂ ਉਤਰ ਕੇ ਜਹਾਜ਼ ਚੋਂ ਬਾਹਰ ਆ ਰਿਹਾ ਸੀ ਤਾਂ ਸਾਹਮਣੇ ਸਰਾਭਾ ਤੁਰਿਆ ਹੁੰਦਾ ਸੀ। ਇੰਨੀ ਫੁਰਤੀ ਸੀ ਉਸ ਬੰਦੇ ਦੇ ਵਿੱਚ। ਉਹ ਕਹਿੰਦਾ ਸੰਸਾਰ ਜੰਗ ਲੱਗ ਗਈ ਤੇ ਮੇਰਾ ਭਾਰਤ ਜਾਣਾ ਜ਼ਰੂਰੀ ਸੀ। ਇੰਨੀ ਤੇਜ਼ੀ ਨਾਲ ਉਹ ਕੰਮ ਕਰਦਾ ਸੀ। ਫੇਰ ਵੀ ਇਤਿਹਾਸ ਦੀ ਤਵਾਰੀਖ ਦੇ ਵਿੱਚ ਸਰਾਭੇ ਦਾ ਟੁੱਟਵਾਂ ਜਿਹਾ ਜ਼ਿਕਰ ਮਿਲਦਾ ਹੈ। ਬਸ ਸਾਨੂੰ ਇੰਨਾ ਕੁ ਪਤਾ ਵੀ ਇੱਕ ਸਰਾਭੇ ਨਾਂ ਦਾ ਬੰਦਾ ਸੀ, ਉਹ ਦੇਸ਼ ਦੀ ਆਜ਼ਾਦੀ ਦੇ ਵਾਸਤੇ ਫਾਂਸੀ ਦੇ ਫੰਦੇ ਤੇ ਝੂਲਿਆ, ਸ਼ਹੀਦ ਹੋਇਆ। ਵੱਧ ਤੋਂ ਵੱਧ ਸਾਨੂੰ ਇੰਨਾ ਕੁ ਪਤਾ ਵੀ ਸ਼ਹੀਦ ਸਰਦਾਰ ਭਗਤ ਸਿੰਘ ਦਾ ਉਹ ਆਦਰਸ਼ ਸੀ। ਕੁਝ ਕੁ ਸਾਲ ਪਹਿਲਾਂ ਅਸੀਂ ਗੱਲ ਕਰੀਏ, ਹਿੰਦੁਸਤਾਨ ਟਾਈਮਜ਼ ਨੇ ਇੱਕ ਸਰਵੇ ਕਰਵਾਇਆ ਸੀ ਕਿ ਤੁਸੀਂ ਆਜ਼ਾਦੀ ਦੀ ਜੰਗ ਦਾ ਮਹਾਨਾਇਕ ਕਿਸ ਨੂੰ ਮੰਨਦੇ ਹੋ। ਉਹਦੇ ਵਿੱਚ ਆਪਸ਼ਨਾਂ ਦਿੱਤੀਆਂ ਸੀ ਮਹਾਤਮਾ ਗਾਂਧੀ, ਸਰਦਾਰ ਭਗਤ ਸਿੰਘ, ਸੁਭਾਸ਼ ਚੰਦਰ ਬੋਸ, ਲਾਲਾ ਲਾਜਪਤ ਰਾਏ ਤੇ ਹੋਰ ਦੋ ਚਾਰ ਹੋਰ ਆਪਸ਼ਨਾਂ ਦਿੱਤੀਆਂ ਸੀ। ਬੇਸ਼ੱਕ ਉਹ ਇਹ ਜਿਹੜਾ ਸਰਵੇ ਸੀ ਉਹ ਪੰਜਾਬ ਐਡੀਸ਼ਨ ਨੇ ਕਰਾਇਆ ਸੀ, ਤਾਂ ਕਰਕੇ ਉਹਦੇ ਵਿੱਚ ਭਗਤ ਸਿੰਘ ਪਹਿਲੇ ਸਥਾਨ ਤੇ ਆ ਗਿਆ ਸੀ। ਪਰ ਜਦੋਂ ਦੇਖੀਏ ਤਾਂ ਉਹਨਾਂ ਸਾਰੀਆਂ ਆਪਸ਼ਨਾਂ ਦੇ ਵਿੱਚੋਂ ਸਰਾਭੇ ਦਾ ਨਾਮ ਤੱਕ ਵੀ ਨਹੀਂ ਸੀ, ਜਿਹਨੂੰ ਭਗਤ ਸਿੰਘ ਆਪਣਾ ਆਦਰਸ਼ ਮੰਨਦਾ ਸੀ, ਜਿਹਦੀ ਫੋਟੋ ਹਰ ਟਾਈਮ ਆਪਣੀ ਜੇਬ ਦੇ ਵਿੱਚ ਰੱਖਦਾ ਸੀ, ਉਹਦਾ ਨਾਮ ਤੱਕ ਨਹੀਂ ਲਿਖਿਆ ਹਿੰਦੁਸਤਾਨ ਟਾਈਮਜ਼ ਨੇ।
ਤੁਸੀਂ ਸੋਚੋ, ਜੇ ਪੰਜਾਬ ਦੇ ਵਿੱਚ ਆਹ ਹਾਲ ਆ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਕੀ ਹਾਲ ਹੋਊਗਾ? ਕੌਣ ਜਾਣਦਾ ਹੋਊ ਕਰਤਾਰ ਸਿੰਘ ਸਰਾਭੇ ਨੂੰ? ਇਤਿਹਾਸ ਦੇ ਵਿੱਚ ਗਦਰੀ ਬਾਬਿਆਂ ਨੂੰ ਭਾਵੇਂ ਅਨਪੜ੍ਹ ਤੇ ਜਾਹਿਲ ਦਿਖਾਇਆ ਗਿਆ, ਪਰ ਉਹ ਹਮੇਸ਼ਾ ਕੁਝ ਨਾ ਕੁਝ ਲਿਖਦੇ ਰਹਿੰਦੇ ਸੀ। ਗਦਰ ਲਹਿਰ ਦੇ ਬਾਨੀ ਬਾਬਾ ਸੋਹਣ ਸਿੰਘ ਭਕਨਾ ਨੇ ਆਪਣੀ ਜੀਵਨੀ ਦਾ ਨਿਚੋੜ ਸਵੈ ਜੀਵਨੀ, ਜਿਹਦਾ ਨਾਮ ਰੱਖਿਆ ਗਿਆ ਸੀਗਾ ਮੇਰੀ ਰਾਮ ਕਹਾਣੀ, ਦੇ ਵਿੱਚ ਲਿਖਿਆ। ਅਮਰੀਕਾ ਦੇ ਇੱਕ ਤਕੜੇ ਸਿੱਖ ਜ਼ਿਮੀਂਦਾਰ ਸੀ ਬਾਬਾ ਜਵਾਲਾ ਸਿੰਘ ਜੀ, ਜਿਹਨੂੰ ਆਲੂਆਂ ਦਾ ਬਾਦਸ਼ਾਹ ਕਿਹਾ ਜਾਂਦਾ ਸੀ। ਗਦਰ ਲਹਿਰ ਦੇ ਉਹ ਇੱਕ ਮੈਂਬਰ ਸੀ। ਉਹ ਹਮੇਸ਼ਾ ਡੇਲੀ ਡਾਇਰੀ ਲਿਖਦੇ ਸੀ। ਫਾਰਮ ਤੋਂ ਜਦੋਂ ਉਹਨਾਂ ਦੀ ਮੌਤ ਤੋਂ ਬਾਅਦ ਇੱਕ ਡੇਲੀ ਡਾਇਰੀ ਮਿਲਦੀ ਹੈ, ਉਹਦੇ ਵਿੱਚ ਤਰੀਕ ਦਰ ਤਰੀਕ ਸਾਰਾ ਇਤਿਹਾਸ ਲਿਖਿਆ ਪਿਆ ਸੀ। ਪਰ ਉਹ ਇਤਿਹਾਸ ਆ ਜਿਹੜਾ, ਉਹ ਡਾਇਰੀ ਆ ਸਰਕਾਰ ਦੀ ਕਠਪੁਤਲੀ ਨੇ ਜਿਹੜੇ ਖੱਬੇ ਪੱਖੀ, ਉਹਨਾਂ ਦੇ ਹੱਥ ਲੱਗ ਗਈ। ਉਹਨਾਂ ਨੇ ਆਪਦੇ ਕੰਮ ਦੀਆਂ ਚੀਜ਼ਾਂ ਨੂੰ ਲਿਖਿਆ ਤੇ ਬਾਕੀ ਸਾਰਾ ਇਤਿਹਾਸ ਸੀ ਜਿਹੜਾ ਬਰਬਾਦ ਕਰਤਾ। ਤੇ ਇੱਧਰੋਂ ਬਾਬਾ ਸੋਹਣ ਸਿੰਘ ਭਕਨਾ ਦੀ ਜਿਹੜੀ ਸਵੈ ਜੀਵਨੀ ਸੀ, ਉਸ ਨੂੰ ਸਿਆਸਤ ਨੇ ਸਾਜ਼ਿਸ਼ ਕਰਕੇ ਆਮ ਲੋਕਾਂ ਤੱਕ ਪਹੁੰਚਣੀ ਨਹੀਂ ਦਿੱਤੀ। ਇੱਥੇ ਇੱਕ ਹੋਰ ਉਦਾਹਰਨ ਵੀ ਮਿਲਦੀ ਹੈ। ਸਰਾਭੇ ਦਾ ਇੱਕ ਸਾਥੀ ਸੀ ਬਾਬਾ ਹਰਭਜਨ ਸਿੰਘ, ਜਿਹੜਾ ਹਮੇਸ਼ਾ ਕਰਤਾਰ ਸਿੰਘ ਸਰਾਭੇ ਦੇ ਨਾਲ ਰਿਹਾ। ਲਿਖਣ ਦਾ ਸ਼ੌਕੀਨ ਵੀ ਸੀ ਉਹ, ਹਮੇਸ਼ਾ ਕੁਝ ਨਾ ਕੁਝ ਉਹ ਲਿਖਦਾ ਰਹਿੰਦਾ ਸੀ। ਉੱਨੀ ਸੌ ਸੱਤਰ ਦੇ ਵਿੱਚ ਬਾਬਾ ਹਰਭਜਨ ਸਿੰਘ ਦੀ ਮੌਤ ਹੁੰਦੀ ਹੈ, ਯਾਨੀ ਕਿ ਕਰਤਾਰ ਸਿੰਘ ਸਰਾਭੇ ਦੀ ਸ਼ਹੀਦੀ ਤੋਂ ਪਚਵੰਜਾ ਸਾਲ ਬਾਅਦ। ਹਰਭਜਨ ਸਿੰਘ ਨੇ ਇਸ ਪਚਵੰਜਾ ਸਾਲ ਦੇ ਵਿੱਚ ਜਿਹੜਾ ਵੀ ਉਹ ਗਦਰੀ ਬਾਬਿਆਂ ਤੇ ਕਰਤਾਰ ਸਿੰਘ ਸਰਾਭੇ ਦੇ ਬਾਰੇ ਜਾਣਦਾ ਸੀ, ਛੋਟੀ ਛੋਟੀ ਹਰ ਗੱਲ ਕਾਗਜ਼ ਤੇ ਉਤਾਰਤੀ। ਉੱਨੀ ਸੌ ਅਠਾਹਠ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਇੱਕ ਪ੍ਰੋਫੈਸਰ ਹਰਭਜਨ ਸਿੰਘ ਨੂੰ ਮਿਲਣ ਆਉਂਦਾ ਹੈ। ਉਹ ਦੱਸਦਾ ਹੈ ਕਿ ਉਹ ਕਰਤਾਰ ਸਿੰਘ ਸਰਾਭਾ ਤੇ ਗਦਰੀ ਬਾਬਿਆਂ ਤੇ ਰਿਸਰਚ ਕਰ ਰਿਹਾ ਤੇ ਇੱਕ ਕਿਤਾਬ ਲਿਖ ਰਿਹਾ। ਅਜਮੇਰ ਸਿੰਘ, ਉਸ ਦਾ ਨਾਮ ਹਰੀਸ਼ਪੁਰੀ ਦੱਸਦੇ ਨੇ ਵੀ ਉਸ ਪ੍ਰੋਫੈਸਰ ਦਾ ਨਾਮ ਹਰੀਸ਼ਪੁਰੀ ਸੀ। ਬਾਬੇ ਨੇ ਉਸ ਨੂੰ ਪਚਵੰਜਾ ਸਾਲ ਦੀ ਜਿਹੜੀ ਮਿਹਨਤ ਸੀ ਉਸ ਨੂੰ ਹਰਦੀ ਹਰੀਸ਼ਪੁਰੀ ਨੂੰ ਸੌਂਪਤੀ। ਪਰ ਜਦੋਂ ਹਰੀਸ਼ਪੁਰੀ ਦੀ ਕਿਤਾਬ ਛਪ ਕੇ ਆਈ ਤਾਂ ਹਰਭਜਨ ਸਿੰਘ ਦੀ ਇੱਕ ਲਾਈਨ ਵੀ ਨਹੀਂ ਸੀ ਉਹਦੇ ਵਿੱਚ। ਸਾਰਾ ਦਾ ਸਾਰਾ ਇਤਿਹਾਸ ਭੰਗ ਦੇ ਭਾਣੇ ਖਰਾਬ ਕਰ ਦਿੱਤਾ। ਲਿਖਿਆ ਕਿ ਜਿਹੜੀ ਚੀਜ਼ ਸਰਕਾਰ ਚਾਹੁੰਦੀ ਸੀ ਉਹੀ ਲਿਖਿਆ ਗਿਆ। ਸਰਕਾਰ ਨੇ ਇਹ ਕਦੇ ਚਾਹੇ ਨਹੀਂ ਸੀ ਵੀ ਕਰਤਾਰ ਸਿੰਘ ਸਰਾਭਾ ਭਗਤ ਸਿੰਘ ਦੇ ਵਾਂਗ ਮਸ਼ਹੂਰ ਹੋਵੇ। ਪਰ ਇਸ ਏਜੰਡੇ ਦੇ ਪਿੱਛੇ ਕਾਰਨ ਕੀ ਸੀ? ਕਿਉਂ ਹਕੂਮਤ ਨੇ ਇੰਨਾ ਜ਼ੋਰ ਦੇ ਕੇ ਭਗਤ ਸਿੰਘ ਨੂੰ ਪ੍ਰਮੋਟ ਕੀਤਾ ਤੇ ਕਰਤਾਰ ਸਿੰਘ ਸਰਾਭੇ ਨੂੰ ਪਿੱਛੇ ਧੱਕਿਆ? ਇਹਦੇ ਲਈ ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਊਗਾ, ਜਾਣਾ ਪਊਗਾ ਉੱਨੀ ਸੌ ਸੱਤਰ ਦੇ ਵਿੱਚ। ਉੱਨੀ ਸੌ ਸੱਤਰਾਂ ਬਹੱਤਰਾਂ ਤੱਕ ਭਗਤ ਸਿੰਘ ਦਾ ਵੀ ਬਹੁਤਾ ਕੋਈ ਨਾਮ ਨਹੀਂ ਸੀ। ਸਰਦਾਰ ਭਗਤ ਸਿੰਘ ਨੂੰ ਵੀ ਉਸ ਸਮੇਂ ਬਗਾਵਤ ਦਾ ਚਿੰਨ੍ਹ ਹੀ ਮੰਨਿਆ ਜਾਂਦਾ ਸੀ। ਨਕਸਲੀ ਲਹਿਰ ਦੇ ਵਿੱਚ ਜੁੜੇ ਹੋਏ ਲੋਕ ਸੀ ਜਿਹੜੇ, ਉਹ ਭਗਤ ਸਿੰਘ ਦੀ ਫੋਟੋ ਆਪਣੇ ਕੋਲ ਰੱਖਦੇ ਸੀ, ਕਿਉਂਕਿ ਭਗਤ ਸਿੰਘ ਬਗਾਵਤ ਦਾ ਚਿੰਨ੍ਹ ਸੀ। ਤੇ ਉਸ ਸਮੇਂ ਇਹ ਵੀ ਇੱਕ ਨੁਕਤਾ ਹੁੰਦਾ ਸੀ, ਇਹ ਵੀ ਸ਼ੱਕ ਦਾ ਇੱਕ ਕਾਰਨ ਮੰਨਿਆ ਜਾਂਦਾ ਸੀ ਵੀ ਭਗਤ ਸਿੰਘ ਦੀ ਫੋਟੋ ਮਿਲੀ ਹੈ ਇਹਦੇ ਕੋਲੇ, ਇਹ ਬੰਦਾ ਸ਼ੱਕੀ ਹੈ।
ਪਰ ਉੱਨੀ ਸੌ ਬਹੱਤਰ ਦੇ ਵਿੱਚ ਗਿਆਨੀ ਜੈਲ ਸਿੰਘ ਨੇ ਭਗਤ ਸਿੰਘ ਦਾ ਪਹਿਲੀ ਵਾਰੀ ਸਰਕਾਰੀਕਰਨ ਕੀਤਾ। ਉਦੋਂ ਭਗਤ ਸਿੰਘ ਦੀ ਮਾਤਾ ਵਿਦਿਆਵਤੀ ਜੀ ਜਿਉਂਦੇ ਹੁੰਦੇ ਸੀ। ਉਹਨਾਂ ਨੇ ਉਹਨਾਂ ਨੂੰ ਪੰਜਾਬ ਮਾਤਾ ਦਾ ਖਿਤਾਬ ਦਿੱਤਾ ਤੇ ਇਸੇ ਚੀਜ਼ ਤੋਂ ਦੁਖੀ ਹੋ ਕੇ ਸਾਡੇ ਇਨਕਲਾਬੀ ਕਵੀ ਸੰਤ ਰਾਮ ਉਦਾਸੀ ਨੇ ਇੱਕ ਗੀਤ ਲਿਖਿਆ ਸੀ, ਭਗਤ ਸਿੰਘ ਦੀ ਮਾਂ ਬੇਸ਼ੱਕ ਬਣਿਓ ਬਣੀ ਨਾ ਪੰਜਾਬ ਮਾਤਾ। ਉਹਨੇ ਗੀਤ ਲਿਖ ਕੇ ਮਾਤਾ ਵਿਦਿਆਵਤੀ ਕੌਰ ਨੂੰ ਤਰਲਾ ਪਾਇਆ ਸੀ ਕਿ ਜੇ ਤੁਸੀਂ ਪੰਜਾਬ ਮਾਤਾ ਬਣ ਗਈ ਤਾਂ ਉਹ ਸਾਡੇ ਬਾਗੀਆਂ ਦੀ, ਸਾਡੇ ਸ਼ਹੀਦਾਂ ਦੀ ਮਾਤਾ ਨਹੀਂ ਰਹਿਣੀ। ਪਰ ਰਾਜਨੀਤੀ ਤੋਂ ਕੋਹਾਂ ਦੂਰ ਬੈਠੀ ਉਸ ਮਾਂ ਨੂੰ ਕੀ ਸਮਝ ਸੀ ਵੀ ਇੱਥੇ ਕਾਲੇ ਦਿਲਾਂ ਵਾਲੇ ਲੋਕ ਵਸਦੇ ਨੇ, ਕੋਈ ਸ਼ਹੀਦਾਂ ਦਾ ਨਾਮ ਵਰਤਣ ਤੋਂ ਵੀ ਗੁਰੇਜ਼ ਨਹੀਂ ਕਰਨਗੇ। ਉਸ ਤੋਂ ਬਾਅਦ ਖਟਕੜ ਕਲਾਂ ਦੇ ਵਿੱਚ ਮੇਲੇ ਲੱਗਣੇ ਸ਼ੁਰੂ ਹੁੰਦੇ ਨੇ। ਹਰੇਕ ਸਰਕਾਰੀ ਕੰਮ ਸੀ ਜਿਹੜਾ ਖਟਕੜ ਕਲਾਂ ਦੇ ਵਿੱਚ ਹੁੰਦਾ ਸੀ। ਉਸ ਤੋਂ ਪਹਿਲਾਂ ਉੱਨੀ ਸੌ ਬਹੱਤਰ ਤੋਂ ਪਹਿਲਾਂ ਭਗਤ ਸਿੰਘ ਦੇ ਪਿੰਡ ਕੋਈ ਵੀ ਮੇਲਾ ਜਾਂ ਸਰਕਾਰੀ ਸਮਾਗਮ ਨਹੀਂ ਹੋਇਆ ਸੀ। ਲਗਭਗ ਉੱਨੀ ਸੌ ਪਚਾਸੀ ਦੇ ਵਿੱਚ ਜਾ ਕੇ ਜਦੋਂ ਖਾੜਕੂ ਲਹਿਰ ਸਿਖਰਾਂ ਤੇ ਸੀ ਤਾਂ ਅਰਜਨ ਸਿੰਘ ਨੂੰ ਗਵਰਨਰ ਭੇਜਿਆ ਗਿਆ। ਉਹ ਆਪਦੀ ਸਵੈ ਜੀਵਨੀ ਦੇ ਵਿੱਚ ਖੁਦ ਲਿਖਦਾ ਹੈ ਕਿ ਸਾਨੂੰ ਇੱਕ ਅਜਿਹੇ ਨਾਇਕ ਦੀ ਲੋੜ ਸੀ ਜਿਹਨੂੰ ਲੋਕ ਮੰਨਦੇ ਨੇ ਤੇ ਉਹਦੀ ਵਿਚਾਰਧਾਰਾ ਰਾਸ਼ਟਰਵਾਦ ਦੇ ਵਿੱਚ ਫਿੱਟ ਹੁੰਦੀ ਹੈ। ਤਾਂ ਉਹਨਾਂ ਨੇ ਉੱਨੀ ਸੌ ਪਚਾਸੀ ਦੇ ਵਿੱਚ ਤੇਈ ਮਾਰਚ ਨੂੰ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਰਾਜੀਵ ਗਾਂਧੀ ਨੂੰ ਬੁਲਾਇਆ ਸੀ। ਅਸਲ ਦੇ ਵਿੱਚ ਇਹ ਸਾਰੀ ਜੇ ਖੇਡ ਦੇਖੀਏ ਤਾਂ ਵਿਚਾਰਧਾਰਾ ਦੀ ਖੇਡ ਹੈ। ਜਿਹੜੇ ਵੀ ਸ਼ਹੀਦ ਸਰਕਾਰੀ ਏਜੰਡੇ ਦੇ ਵਿੱਚ ਫਿੱਟ ਬੈਠਦੇ ਨੇ ਉਹਨਾਂ ਦਾ ਪ੍ਰਚਾਰ ਸਰਕਾਰ ਦੁਆਰਾ ਖੁੱਲ੍ਹ ਦਿਲੀ ਨਾਲ ਕੀਤਾ ਜਾਂਦਾ, ਤੇ ਜਿਹੜੇ ਸਰਕਾਰੀ ਏਜੰਡੇ ਦੇ ਵਿੱਚ ਫਿੱਟ ਨਹੀਂ ਬੈਠਦੇ ਤਾਂ ਉਹਨਾਂ ਦੇ ਇਤਿਹਾਸ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਸਮੇਂ ਖਾੜਕੂ ਲਹਿਰ ਜਦੋਂ ਜ਼ੋਰਾਂ ਤੇ ਸੀ ਪੰਜਾਬ ਦੇ ਵਿੱਚ, ਤਾਂ ਸਰਕਾਰ ਨੂੰ ਵੀ ਇੱਕ ਅਜਿਹੇ ਪੰਜਾਬੀ ਦੀ ਲੋੜ ਸੀ ਜਿਹੜਾ ਰਾਸ਼ਟਰਵਾਦ ਦੀ ਗੱਲ ਕਰਦਾ ਹੋਵੇ। ਤਾਂ ਇੱਥੇ ਭਗਤ ਸਿੰਘ ਦੀਆਂ ਕੁਝ ਕੁ ਲਿਖਤਾਂ ਦੇ ਵਿੱਚ ਰਾਸ਼ਟਰਵਾਦ ਦੀ ਗੱਲ ਸੀ। ਭਗਤ ਸਿੰਘ ਚਾਹੁੰਦਾ ਸੀ ਵੀ ਇੱਕ ਬੋਲੀ ਹੋਵੇ ਸਾਰੇ ਦੇਸ਼ ਦੀ, ਦੇਸ਼ ਸਾਂਝਾ ਹੋਵੇ, ਪਰ ਉਹ ਇੰਨਾ ਕੱਟੜ ਵੀ ਨਹੀਂ ਸੀ ਜਿੰਨਾ ਉਹ ਤੋੜ ਮਰੋੜ ਕੇ ਉਹਦੇ ਇਤਿਹਾਸ ਨੂੰ ਭਗਤ ਸਿੰਘ ਨੂੰ ਕੱਟੜ ਰਾਸ਼ਟਰਵਾਦੀ ਬਣਾ ਦਿੱਤਾ ਗਿਆ ਉਸ ਸਮੇਂ, ਤਾਂ ਕਿ ਉਸ ਤੋਂ ਜਿਹੜੇ ਪ੍ਰੇਰਨਾ ਲੈਂਦੇ ਨੇ ਉਹ ਰਾਸ਼ਟਰਵਾਦ ਨੌਜਵਾਨ ਬਣਨ। ਪਰ ਜੇ ਆਪਾਂ ਗਦਰੀ ਬਾਬਿਆਂ ਦੀ ਗੱਲ ਕਰੀਏ ਤਾਂ ਗਦਰੀ ਬਾਬਿਆਂ ਦੇ ਤੇ ਸਰਦਾਰ ਕਰਤਾਰ ਸਿੰਘ ਸਰਾਭੇ ਦੇ ਮਾਮਲੇ ਦੇ ਵਿੱਚ ਇਹ ਗੱਲ ਨਹੀਂ ਸੀ। ਇਹਨਾਂ ਦੀਆਂ ਲਿਖਤਾਂ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਭਾਈ ਤਾਰੂ ਸਿੰਘ ਜੀ ਤੇ ਹੋਰਨਾਂ ਇਹਨਾਂ ਵਰਗੇ ਸ਼ਹੀਦਾਂ ਦਾ ਜ਼ਿਕਰ ਆਉਂਦਾ ਸੀ। ਇਸੇ ਸੋਚ ਨੂੰ ਲੈ ਕੇ ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਜੁੜੇ ਖਾੜਕੂ ਸਿੰਘ ਸੀ, ਉਹ ਵੀ ਇਹਨਾਂ ਨੂੰ ਹੀ ਆਪਣਾ ਪ੍ਰੇਰਨਾ ਸਰੋਤ ਮੰਨਦੇ ਸੀ। ਹੁਣ ਜੇ ਸਰਕਾਰ ਕਰਤਾਰ ਸਿੰਘ ਸਰਾਭੇ ਤੇ ਗਦਰੀ ਬਾਬਿਆਂ ਨੂੰ ਪ੍ਰਮੋਟ ਕਰਦੀ ਸੀ ਤਾਂ ਮਤਲਬ ਉਹਨਾਂ ਦੀ ਸੋਚ ਨੂੰ ਪ੍ਰਮੋਟ ਕਰ ਰਹੀ ਸੀ।
ਇਸੇ ਕਰਕੇ ਉਹਨਾਂ ਨੇ ਸ਼ਹੀਦ ਸਰਦਾਰ ਭਗਤ ਸਿੰਘ ਨੂੰ ਚੁਣਿਆ ਪ੍ਰਮੋਟ ਕਰਨ ਦੇ ਲਈ, ਜਿਨ੍ਹਾਂ ਦੀ ਇੱਕ ਸੋਚ ਇੱਕ ਰਾਸ਼ਟਰਵਾਦੀ ਸੋਚ ਸੀ। ਤੇ ਇਧਰੋਂ ਜੇ ਉਹ ਸਰਾਭੇ ਨੂੰ ਪ੍ਰਮੋਟ ਕਰਦੇ ਸੀ ਤਾਂ ਇਹਦਾ ਸਿੱਧਾ ਸਿੱਧਾ ਮਤਲਬ ਸੀ ਵੀ ਖਾੜਕੂ ਲਹਿਰ ਨੂੰ ਹੋਰ ਵੀ ਮਜ਼ਬੂਤ ਕੀਤਾ ਜਾ ਰਿਹਾ ਸੀ। ਇਸੇ ਲਈ ਜਿੰਨਾ ਜ਼ੋਰ ਸਰਕਾਰਾਂ ਦੀਆਂ ਕਠਪੁਤਲੀਆਂ ਦਾ ਸਰਦਾਰ ਭਗਤ ਸਿੰਘ ਨੂੰ ਪ੍ਰਮੋਟ ਕਰਨ ਲਈ ਲੱਗਿਆ, ਉਨਾ ਹੀ ਜ਼ੋਰ ਗਦਰੀ ਬਾਬਿਆਂ ਤੇ ਕਰਤਾਰ ਸਿੰਘ ਸਰਾਭੇ ਦੇ ਇਤਿਹਾਸ ਨੂੰ ਵਿਗਾੜਨ ਦੇ ਵਿੱਚ ਵੀ ਲੱਗਿਆ ਸੀ। ਲਾਲਾ ਹਰਦਿਆਲ ਕੇਵਲ ਛੇ ਕੁ ਮਹੀਨੇ ਲਹਿਰ ਦਾ ਹਿੱਸਾ ਰਿਹਾ। ਉਹਨੂੰ ਪਾਰਟੀ ਨੇ ਬਹੁਤ ਜ਼ਰੂਰੀ ਕੰਮ ਦਿੱਤੇ ਸੀ। ਸੋਹਣ ਸਿੰਘ ਭਕਨਾ ਆਪ ਮੂੰਹੋਂ ਇਹ ਗੱਲ ਕਹਿ ਕੇ ਗਿਆ, ਉੱਨੀ ਸੌ ਅਠਾਹਠ ਦੇ ਵਿੱਚ ਉਹਨਾਂ ਸੋਹਣ ਸਿੰਘ ਭਕਨਾ ਦੀ ਮੌਤ ਹੁੰਦੀ ਆ, ਉਸ ਤੋਂ ਪਹਿਲਾਂ ਜਿਹੜੇ ਇਤਿਹਾਸਕਾਰ ਮਿਲੇ ਸੀ ਉਹਨੇ ਦੱਸਿਆ ਵੀ ਪਾਰਟੀ ਨੇ ਜਿਹੜੇ ਜ਼ਰੂਰੀ ਕੰਮ ਹਰਦਿਆਲ ਨੂੰ ਦਿੱਤੇ ਸੀ ਉਹਨੇ ਕੀਤੇ ਨਹੀਂ ਸਹੀ ਤਰੀਕੇ ਨਾਲ। ਛੇ ਮਹੀਨੇ ਲਹਿਰ ਨਾਲ ਕੰਮ ਕਰਕੇ ਉਸ ਤੋਂ ਬਾਅਦ ਗਾਇਬ ਹੋ ਗਿਆ, ਜਿਹਦੇ ਕਰਕੇ ਲਹਿਰ ਨੂੰ ਠੇਸ ਪਹੁੰਚੀ ਤੇ ਲਹਿਰ ਅਸਫਲ ਹੋਈ ਸੀ। ਪਰ ਜੇ ਆਪਾਂ ਇੱਧਰ ਪੰਜਾਬ ਦੇ ਇਤਿਹਾਸਕਾਰਾਂ ਦੀ ਵੱਲ ਨਿਗਾਹ ਮਾਰੀਏ ਤਾਂ ਉਹਨਾਂ ਨੇ ਜਾਣ ਬੁੱਝ ਕੇ ਲਹਿਰ ਦੇ ਸਭ ਤੋਂ ਮੋਹਰੀ ਨਾਇਕਾਂ ਦੇ ਵਿੱਚ ਲਾਲਾ ਹਰਦਿਆਲ ਨੂੰ ਪੇਸ਼ ਕੀਤਾ। ਸਰਕਾਰੀ ਸਪਾਂਸਰਡ ਵਿਦਵਾਨਾਂ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਰੱਜ ਕੇ ਲਾਲਾ ਹਰਦਿਆਲ ਦੀਆਂ ਸਿਫਤਾਂ ਦੇ ਪੁਲ ਬੰਨੇ ਨੇ ਤੇ ਉਹਨਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਬਾਕੀ ਗ਼ਦਰੀ ਬਾਬੇ ਸੀ ਉਹ ਤਾਂ ਅਨਪੜ੍ਹਾਂ ਦਾ ਟੋਲਾ ਹੀ ਸੀ, ਉਹਨਾਂ ਨੂੰ ਕੁਛ ਨਹੀਂ ਪਤਾ ਸੀ। ਸੋ ਇਸ ਤਰ੍ਹਾਂ ਸਰਕਾਰ ਨੇ ਕੋਝੀਆਂ ਚਾਲਾਂ ਚੱਲ ਕੇ ਜਿਹੜਾ ਸਰਾਭਾ ਉਸ ਨੂੰ ਪ੍ਰਮੋਟ ਨਹੀਂ ਹੋਣ ਦਿੱਤਾ। ਜੇਕਰ ਤੁਸੀਂ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਜੀਵਨ ਦੇ ਬਾਰੇ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਤੱਥਾਂ ਸਮੇਤ ਤੁਹਾਨੂੰ ਅਜਮੇਰ ਸਿੰਘ ਦੀ ਲਿਖੀ ਹੋਈ ਕਿਤਾਬ ਤੂਫਾਨਾਂ ਦਾ ਸ਼ਾਹ ਸਵਾਰ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਇਹ ਪੜ੍ਹਨੀ ਚਾਹੀਦੀ ਹੈ। ਇਸ ਤਰ੍ਹਾਂ ਦੇ ਹੋਰ ਟੌਪਿਕ ਜਾਂ ਹੋਰ ਵਿਸ਼ੇ ਜਾਣਨ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਹ ਵੀ ਦੱਸ ਸਕਦੇ ਹੋ ਵੀ ਅਗਲੀ ਵੀਡੀਓ ਦੇ ਵਿੱਚ ਅਸੀਂ ਕਿਸ ਵਿਸ਼ੇ ਤੇ, ਕਿਸ ਟੌਪਿਕ ਤੇ ਗੱਲ ਕਰੀਏ। ਧੰਨਵਾਦ ਜੀ।